ਹਾਂਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਉਮੀਦ ਹੈ ਸਾਰੇ ਠੀਕ ਹੋਵੋਗੇ। ਪਿਛਲੇ ਕੁਝ ਦਿਨਾਂ ਦੀਆਂ ਵੀਡੀਓ ਤੁਸੀਂ ਦੁਬਈ ਦੀਆਂ ਵੇਖ ਹੀ ਰਹੇ ਹੋ ਕਿ ਕਿਸ ਤਰ੍ਹਾਂ ਉੱਥੇ ਮੀਂਹ ਦਾ ਰੁਕਣ ਦਾ ਨਾਮ ਹੀ ਨਹੀਂ। ਕਿੰਨਾ ਦੁਬਈ ਇੱਕੋ ਦਮ ਹੀ ਪਾਣੀ ਦੇ ਵਿੱਚ ਡੁੱਬ ਗਿਆ। ਇਹ ਕਾਰਨ ਕੀ ਨੇ ਕਿ ਜੋ ਕੁਦਰਤ ਦੇ ਨਾਲ ਪੰਗੇ ਲੈਂਦੇ ਨੇ ਜਾਂ ਕੁਦਰਤ ਨੂੰ ਕੁਝ ਨਹੀਂ ਸਮਝਦੇ ਜਾਂ ਕਹਿੰਦੇ ਨੇ ਅਸੀਂ ਖੁਦ ਅਸੀਂ ਆਪਦੀ ਚੀਜ਼ ਅਸੀਂ ਖੁਦ ਤਿਆਰ ਕਰ ਲੈਂਦੇ ਆ, ਤਾਂ ਦੁਬਈ ਵੀ ਉਹਨਾਂ ਸ਼ਹਿਰਾਂ ਦੇ ਵਿੱਚੋਂ ਇੱਕ ਆਉਂਦਾ ਜੋ ਕਹਿੰਦੇ ਨੇ ਕਿ ਅਸੀਂ ਨਕਲੀ ਬੱਦਲ ਬਣਾ ਲੈਂਦੇ ਆ, ਨਕਲੀ ਬੱਦਲ ਬਣਾ ਕੇ ਉਸ ਹਿਸਾਬ ਦੇ ਨਾਲ ਅਸੀਂ ਬਾਰਿਸ਼ ਕਰ ਲੈਂਦੇ ਆ। ਜਿੱਥੇ ਦੁਬਈ ਦੇ ਵਿੱਚ ਇੱਕ ਸਾਲ ਦੇ ਵਿੱਚ ਜਿੰਨੀ ਜਿੰਨਾ ਮੀਂਹ ਪੈਂਦਾ ਸੀ, ਓਨਾ ਮੀਂਹ ਉਹ ਕੁਦਰਤ ਨੇ ਇੱਕ ਦਿਨ ਦੇ ਵਿੱਚ ਪਾ ਦਿੱਤਾ, ਜਿੱਥੇ ਗੱਡੀਆਂ ਡੁੱਬ ਗਈਆਂ, ਘਰ ਰੁੜ ਗਏ, ਹਰ ਚੀਜ਼। ਜਿੱਥੇ ਇੱਕ ਸਾਲ ਦੇ ਵਿੱਚ ਜਿੰਨਾ ਮੀਂਹ ਦੁਬਈ ਵਾਲੇ ਪਵਾਉਂਦੇ ਸੀ ਆਪਦੇ ਨਕਲੀ ਬੱਦਲ ਬਣਾ ਕੇ, ਓਨਾ ਮੀਂਹ ਇੱਕ ਦਿਨ ਦੇ ਵਿੱਚ ਪੈ ਗਿਆ ਤੇ ਸਾਰਾ ਕੁਝ ਤਹਿਸ ਨਹਿਸ ਹੋ ਗਿਆ। ਇਸ ਤੋਂ ਸਿੱਖ ਲਵੋ ਕੁਝ, ਕੁਦਰਤ ਦੇ ਨਾਲ ਪੰਗੇ ਨਾ ਲਓ। ਕੁਦਰਤ ਜੋ ਚੀਜ਼ ਦਿੰਦੀ ਹੈ ਉਹ ਲੋੜ ਅਨੁਸਾਰ ਦਿੰਦੀ ਹੈ। ਜਿਹਨੂੰ ਜਿੰਨੀ ਚੀਜ਼ ਚਾਹੀਦੀ ਹੁੰਦੀ ਹੈ, ਇਹ ਕੁਦਰਤ ਉਸ ਹਿਸਾਬ ਦੇ ਨਾਲ ਉਸ ਚੀਜ਼ ਨੂੰ ਦਿੰਦੀ ਹੈ। ਇਸ ਚੀਜ਼ ਨੂੰ ਸਮਝ ਲਵੋ।